ਇੱਕ ਛੋਟੀ ਜਿਹੀ ਬੇਨਤੀ ਹੈ, ਜੋ ਤੁਸੀਂ ਵੀਡਿਓ ਦੇਖ ਰਹੇ ਹੋ, ਇਹ ਇੱਕ ਬੜੇ ਗਰੀਬ ਪਰਿਵਾਰ ਦੀ, ਜਿਨ੍ਹਾਂ ਨੂੰ ਇੰਨੀ ਠੰਡ ਦੇ ਵਿੱਚ ਵੀ ਸਾਧ ਸੰਗਤ ਜੀ ਤੰਬੂ ਲਾ ਕੇ ਮਤਲਬ ਰਹਿਣਾ ਪੈ ਰਿਹਾ। ਇੰਨੀ ਠੰਡ ਦੇ ਵਿੱਚ ਵੀ ਬੜਾ ਇਹਨਾਂ ਦੇ ਨਾਲ ਕਹਿਰ ਹੋਇਆ। ਗਰੀਬੀ ਕਾਰਨ ਮੀਂਹ ਆਇਆ, ਬਰਸਾਤ ਆਈ ਤੇ ਇਹਨਾਂ ਦਾ ਇੱਕ ਕਮਰਾ ਜਿਹੜੀ ਉਹਦੀ ਵੀ ਛੱਤ ਢਹਿ ਗਈ। ਸੋ ਸਾਧ ਸੰਗਤ ਜੀ, ਬੇਨਤੀ ਇਹ ਹੈ ਕਿ ਜਿੰਨਾ ਵੀ ਕੋਈ ਸਰਦਾ ਬਣਦਾ ਸਹਿਯੋਗ ਕਰ ਸਕਦਾ, ਇਸ ਪਰਿਵਾਰ ਨੂੰ ਕਮ ਸੇ ਕਮ ਇੱਕ ਕਮਰਾ ਜਿਹੜਾ ਆ ਤਿਆਰ ਕਰਕੇ ਦਿੱਤਾ ਜਾਵੇ, ਤਾਂ ਜੋ ਇਹ ਆਪਣੇ ਕਮਰੇ 'ਚ ਰਹਿ ਸਕਣ। ਸੋ ਇਹ ਮਾਤਾ ਦੀ ਜ਼ਬਾਨੀ ਸੁਣੋ ਕੀ ਇਸ ਪਰਿਵਾਰ ਦੇ ਨਾਲ ਹੋਇਆ। ਇਹ ਜਿਹੜਾ ਪਰਿਵਾਰ ਹੈ ਪਿੰਡ ਕੋਟਲਾ, ਨੇੜੇ ਮੱਦੀਪੁਰਾ, ਚੱਕ ਸਿਕੰਦਰ, ਸਾਧ ਸੰਗਤ ਜੀ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ ਪਿੰਡ ਆਉਂਦਾ ਹੈ। ਸੋ ਜਰੂਰ ਪਰਿਵਾਰ ਦੀ ਵੱਧ ਚੜ੍ਹ ਕੇ ਮਦਦ ਕਰੋ। ਨੰਬਰ ਦੱਸਤਾ ਹੈ ਉੱਤੇ, ਤੁਸੀਂ ਉਹਦੇ ਤੇ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ। ਜਰੂਰ ਵੱਧ ਚੜ੍ਹ ਕੇ ਸਹਾਇਤਾ ਕਰੋ ਜਾਂ ਇਸ ਪਰਿਵਾਰ ਦੀ ਮਦਦ ਹੋ ਸਕੇ।
ਰਾਤ 1:30 ਵਜੇ ਮੀਂਹ ਆਇਆ ਸੀ ਜੇ।
ਬਾਲੇ ਟੁੱਟ ਗਏ।
ਹਾਂਜੀ।
ਤੇ 1:30 ਵਜੇ ਮੀਂਹ ਆਇਆ ਤਾਂ ਅਸੀਂ ਅੰਦਰ ਵੜ ਗਏ ਆ।
ਅੱਛਾ ਜੀ।
ਆਹ ਜਿਹੜਾ ਖੜਾ ਕੀਤਾ ਨਾ ਇੱਧਰ, ਇਹ ਇੱਕ ਪੱਖਾ ਸਾਰਾ ਡਿੱਗ ਪਿਆ ਤਾਂ ਮੁੜ ਕੇ ਡਿੱਗਦਾ ਡਿੱਗਦਾ ਸਾਰਾ ਤਾਂ ਅਸੀਂ ਤੇ ਸੱਟਾਂ ਲੱਗ ਗਈਆਂ, ਮੇਰੇ ਕੋਲ ਤਾਂ ਉੱਠਿਆ ਨੀ ਜਾਂਦਾ।
ਹਾਂਜੀ। ਅੱਛਾ ਜੀ।
ਤੇ ਆਹ ਬੱਚੇ ਵਿਚਾਰਿਆਂ ਨੇ ਮੈਨੂੰ ਧੂ ਧਾ ਕੇ ਕੱਢਿਆ ਤੇ ਇਹ ਪਰਾਂ ਨੂੰ ਹੋ ਗਏ ਤੇ ਮੁੜ ਕੇ ਇੱਕਦਮ ਇਹ ਇੱਧਰਲੇ ਬੰਨੇ ਟੀਆਰ ਸੀ ਤੇ ਸਾਰਾ ਇਕੱਠਾ ਹੋ ਗਿਆ,
ਉਹ ਟੀਆਰ ਜਿਹੜਾ ਸੀ ਉਹ ਬਹਿ ਗਿਆ।
ਅੱਛਾ ਅੱਛਾ ਜੀ।
ਉਹ ਸਾਰਾ ਡਿੱਗ ਪਿਆ।
ਟੀਆਰ ਹੀ ਪਹਿਲਾਂ ਉਹ ਘੁੰਮ ਗਿਆ।
ਅੱਛਾ ਅੱਛਾ ਜੀ।
ਹਾਂਜੀ।
ਤੇ ਬਾਲੇ ਟੁੱਟ ਗਏ, ਮੀਂਹ ਪੈਣ ਡਿਆ, ਬਾਲੇ ਟੁੱਟ ਗਏ ਤੇ ਥੱਲੇ ਹੀ ਆਉਣਾ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਉਹ ਢੋਣੇ ਪੈਣੇ।
ਠੀਕ।
ਹੁਣ ਆਪ ਹੀ ਕੀਤੇ ਮਾੜੇ ਮੋਟੇ ਖੜੇ ਆ।
ਆਪ ਕੀਤੇ ਕਿੰਨਾ ਮਤਲਬ ਕੋਈ ਡਿਆ ਸਾਈਕਲ ਕਰਨ?
ਕੁਛ ਥੋੜਾ ਥੋੜਾ ਪੰਜਾਂ ਕੁ ਘਰਾਂ ਨੇ ਮੈਨੂੰ 2-2 ਹਜ਼ਾਰ ਰੁਪਈਆ ਦਿੱਤਾ ਹੈ।
ਥੋੜੇ ਦਿੱਤੇ ਪਿੰਡ ਦਿਆਂ ਨੇ 2-2 ਹਜ਼ਾਰ ਰੁਪਈਆ ਤੇ ਉਹ ਖੜੇ ਖੁੜੇ ਕੀਤੇ।
ਬਾਕੀ ਪਿੰਡ ਚੋਂ ਇਕੱਠਾ ਕੀਤਾ, ਕਿਸੇ ਨੇ ਹਾਂ ਹੀ ਨਹੀਂ ਕੀਤੀ, ਵਾਜੀ ਚ ਵੀ ਬੁਲਾਇਆ, ਕਿਸੇ ਨੇ ਹਾਂ ਨਹੀਂ ਕੀਤੀ।
ਅੱਛਾ ਅੱਛਾ ਜੀ, ਠੀਕ ਹੈ ਮਾਤਾ ਜੀ।
ਹਾਂਜੀ।
ਵੀ ਅਸੀਂ ਆਖਿਆ ਚੱਲ ਇੱਕ ਕੋਠਾ ਹੀ ਪੈ ਜਾਊਗਾ
ਹਾਂਜੀ ਹਾਂਜੀ।
ਆ ਚਲੋ ਬੰਦਾ ਛੱਡ
ਤੇ ਅੰਦਰ ਤੇ ਵੜ ਜਾਣਗੇ।
ਠੀਕ ਹੈ ਜੀ।
ਤੇ 2-2 ਹਜ਼ਾਰ ਰੁਪਈਆ ਕਿਸੇ ਨੇ ਹਜ਼ਾਰ ਦਿੱਤਾ, ਦੋ ਦੋ ਕੀ ਬਣਨਾ ਤੈਨੂੰ ਪਤਾ।
ਹਾਂਜੀ ਹਾਂਜੀ।
ਆਹ ਇਹਨਾਂ ਦੇ ਨਾਲ ਮਹਾਂ ਮੁੱਕ।
ਹਾਂਜੀ, ਉਹ ਤੇ ਮਸਾਂ ਕੋਠੇ ਖੜੇ ਹੋਏ, ਉਹ ਮਿਸਤਰੀ ਨੇ ਨਹੀਂ ਪੈਸੇ ਲੈਂਦੇ, 500 ਤੋਂ ਘੱਟ ਨਹੀਂ, 600 ਤੋਂ ਲੈਂਦੇ।
ਹਾਂਜੀ ਹਾਂਜੀ। ਅੱਛਾ ਅੱਛਾ ਜੀ।
ਤੇ ਫਿਰ ਉਹ ਖਰਚਾ ਹੀ ਦੇਣਾ ਪੈਣਾ ਸੀ।
ਠੀਕ ਹੈ ਜੀ।
ਹਾਂਜੀ, ਆ ਤਾਂ ਖੜਾ ਕੀਤਾ।
ਠੀਕ।
ਚਲੋ ਮਹਾਰਾਜ ਕੀਤੀ ਕਿਰਪਾ ਸੈਂਡ ਹੋ ਗਿਆ ਯਾਰ।
ਆਹ ਚਲੋ ਕੋਈ ਗੱਲ ਨਹੀਂ।